ਇਸ ਵੇਲੇ ਦੀ ਵੱਡੀ ਖਬਰ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਸਾਹਮਣੇ ਆਉਂਦੀ ਪਈ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਵੱਡੇ ਲੈਵਲ ਦੀ, ਹਾਈ ਲੈਵਲ ਦੀ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਕਈ ਅਹਿਮ ਪੁਆਇੰਟਸ ਤੇ ਚਰਚਾ ਕੀਤੀ ਗਈ ਹੈ। ਜ਼ਿਕਰੇ ਖਾਸ ਹੈ ਕਿ ਪਹਿਲਗਾਮ ਦੇ ਵਿੱਚ ਹੋਏ ਹਮਲੇ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਹਾਈ ਅਲਰਟ ਕਰ ਦਿੱਤਾ ਗਿਆ ਹੈ। ਅਜਿਹੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਜੋ ਪੰਜਾਬ ਦੇ ਵਿੱਚ ਘੁੰਮਣ ਵਾਲੀਆਂ ਥਾਵਾਂ ਵਾ, ਉੱਥੇ ਵੀ ਸੁਰੱਖਿਆ ਦੇ ਇੰਤਜ਼ਾਮ ਹੋਰ ਵਧਾ ਦਿੱਤੇ ਗਏ ਹੈ। ਪੰਜਾਬ ਪੁਲਿਸ ਜਿੱਥੇ ਵਰਦੀ ਅਤੇ ਵਰਦੀ ਤੋਂ ਬਿਨਾਂ ਸਿਵਲ ਦੇ ਵਿੱਚ ਵੀ ਚੱਪੇ ਚੱਪੇ ਤੇ ਨਿਗਰਾਨੀ ਕਰੇਗੀ, ਤਾਂ ਅਜਿਹੇ ਦੇ ਵਿੱਚ ਸਭ ਤੋਂ ਖਾਸ ਗੱਲ ਕੀ ਹੈ ਕਿ ਪਠਾਨਕੋਟ ਤੋਂ ਕੁਝ ਹੀ ਦੂਰ ਜਿਸ ਤਰ੍ਹਾਂ ਜੰਮੂ ਕਸ਼ਮੀਰ ਦੀਆਂ ਹੱਦਾਂ ਸ਼ੁਰੂ ਹੋ ਜਾਂਦੀਆਂ ਨੇ, ਅਜਿਹੇ ਦੇ ਵਿੱਚ ਪਠਾਨਕੋਟ ਏਅਰ ਬੇਸ ਤੇ ਵੀ ਹੋਰ ਚੌਕਸੀ ਵਧਾਉਣ ਦੀ ਇੱਥੇ ਗੱਲਬਾਤ ਕੀਤੀ ਗਈ ਹੈ। ਜ਼ਿਕਰੇ ਖਾਸ ਹੈ ਕਿ ਜਿਸ ਤਰ੍ਹਾਂ ਪਹਿਲਗਾਮ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਅੱਤਵਾਦੀਆਂ ਦੇ ਵੱਲੋਂ ਹਮਲਾ ਕੀਤਾ ਗਿਆ, ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਅਲਰਟ ਕੀਤਾ ਗਿਆ ਹੈ, ਤਾਂ ਅਜਿਹੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਇੱਕ ਉੱਚ ਪੱਧਰੀ ਮੀਟਿੰਗ ਕੀਤੀ ਗਈ ਹੈ। ਪੰਜਾਬ ਦੇ ਡੀਜੀਪੀ ਨੇ ਦੱਸਿਆ ਹੈ ਕਿ ਸਾਡੇ ਵੱਲੋਂ ਐਂਟੀ ਡਰੋਨ ਸਿਸਟਮ ਜਲਦੀ ਲਾਂਚ ਕੀਤਾ ਜਾ ਰਿਹਾ ਹੈ, ਕਿਉਂਕਿ ਹੁਣ ਸਰਹੱਦ ਪਾਰ ਬੈਠੇ ਲੋਕਾਂ ਦੇ ਕੋਲ ਸਾਡੇ ਤੱਕ ਅੱਤਵਾਦ ਫੈਲਾਉਣ ਦਾ ਇਹੀ ਤਰੀਕਾ ਬਚਿਆ ਆ। ਉਹ ਪਾਕਿਸਤਾਨ ਹੀ ਅਜਿਹੀ ਪ੍ਰੋਕਸੀ ਵਾਰ ਲੜਦਾ ਪਿਆ ਆ। ਮੁੱਖ ਮੰਤਰੀ ਮਾਨ ਨੇ ਕਿਹਾ ਹੈ ਕਿ ਹੁਣ ਅੱਤਵਾਦੀ, ਗੈਂਗਸਟਰ ਤੇ ਤਸਕਰ ਆਪਸ ਦੇ ਮਿਲ ਵਿੱਚ ਆਪਸ ਦੇ ਵਿੱਚ ਮਿਲ ਕੇ ਇਹ ਸਭ ਕੁਝ ਕਰਦੇ ਪਏ। ਅੱਤਵਾਦੀ, ਗੈਂਗਸਟਰ ਤੇ ਤਸਕਰ ਆਪਸ ਦੇ ਵਿੱਚ ਮਿਲੇ ਹੋਏ ਆ। ਡਰੋਨ ਦੇ ਜ਼ਰੀਏ ਹੈਰੋਇਨ ਦੇ ਨਾਲ ਹਥਿਆਰਾਂ ਤੇ ਪੈਸੇ ਆਉਂਦੇ ਪਏ ਆ, ਪਰ ਪਿਛਲੇ ਦਿਨਾਂ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਤੇ ਇਸ ਨੂੰ ਲੈ ਕੇ ਕਾਫੀ ਚੀਜ਼ਾਂ ਘੱਟ ਦੇਖਣ ਨੂੰ ਮਿਲੀਆਂ ਨੇ। ਮੁੱਖ ਮੰਤਰੀ ਮਾਨ ਨੇ ਕਿਹਾ ਹੈ ਕਿ ਕੁਝ ਡਰੋਨ ਅਜਿਹੇ ਵੀ ਮਿਲੇ ਨੇ ਜਿਹੜੇ ਭਾਰਤ ਤੋਂ ਹੀ ਬਣੇ ਨੇ। ਅਜਿਹਾ ਇਸ ਕਰਕੇ ਹੈ ਕਿਉਂਕਿ ਕੁਝ ਲੋਕ ਇੱਥੇ ਮਿਲੇ ਹੋਏ ਨੇ। ਉਹਨਾਂ ਨੇ ਕਿਹਾ ਹੈ ਕਿ ਇਹਨਾਂ ਡਰੋਨਾਂ ਦੀ ਪਹਿਚਾਣ ਕੀਤੀ ਜਾ ਰਹੀ ਹੈ। ਵਿਆਹਾਂ ਤੇ ਰੈਲੀਆਂ ਦੇ ਵਿੱਚ ਵੀ ਡਰੋਨ ਚੱਲਦੇ ਪਏ ਹੈ। ਉਹਨਾਂ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਡਰੋਨ ਨੂੰ ਲੈ ਕੇ ਮੰਗ ਕੀਤੀ ਗਈ ਹੈ, ਜਲਦੀ ਹੀ ਡਰੋਨ ਪਾਲਿਸੀ ਬਣਾਈ ਜਾਵੇਗੀ ਤਾਂ ਕਿ ਡਰੋਨ ਮਾਲਕਾਂ ਦੀ ਪਹਿਚਾਣ ਹੋ ਸਕੇ। ਅਜਿਹੇ ਦੇ ਵਿੱਚ ਮੁੱਖ ਮੰਤਰੀ ਮਾਨ ਦੇ ਵੱਲੋਂ ਜਿੱਥੇ ਨਸ਼ਿਆਂ ਨੂੰ ਲੈ ਕੇ ਵੱਡੇ ਪੱਧਰ ਤੇ ਯੁੱਧ ਨਸ਼ਿਆਂ ਦਾ ਵਿਰੁੱਧ ਜੋ ਮੁਹਿੰਮ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਗਈ ਹੈ, ਉਹ ਜੰਗੀ ਪੱਧਰ ਤੇ ਚੱਲਦੀ ਪਈ ਹੈ। ਅਜਿਹੇ ਦੇ ਵਿੱਚ ਪਹਿਲਗਾਮ ਦੇ ਵਿੱਚ ਹੋਏ ਹਮਲੇ ਤੋਂ ਬਾਅਦ ਚੀਜ਼ਾਂ ਹੋਰ ਚੌਕਸ ਕਰ ਦਿੱਤੀਆਂ ਗਈਆਂ ਨੇ।
ਸਭ ਤੋਂ ਪਹਿਲਾਂ ਤਾਂ ਜੋ ਪਹਿਲਗਾਮ ਦੇ ਵਿੱਚ ਕੱਲ ਬਹੁਤ ਦੁਖਦਾਇਕ ਘਟਨਾ ਹੋਈ, ਲਗਭਗ ਅਠਾਈ ਸੈਲਾਨੀਆਂ ਦੇ ਉੱਤੇ ਗੋਲੀਆਂ ਚਲਾ ਕੇ ਉਹਨਾਂ ਦੀ ਜਾਨ ਲਈ ਗਈ, ਜ਼ਖਮੀ ਹੋਏ ਬਹੁਤ।
ਉਹਦੀ ਸਖਤ ਸ਼ਬਦਾਂ 'ਚ ਅਸੀਂ ਨਿੰਦਾ ਕਰਦੇ ਹਾਂ। ਇਸ ਤਰ੍ਹਾਂ ਦੇ ਜਿਹੜੇ ਹਮਲੇ ਨੇ ਨਿਹੱਥੇ ਨਾਗਰਿਕਾਂ ਤੇ, ਉਹ ਕਿਸੇ ਵੀ ਤਰਫ ਤੋਂ ਜਾਇਜ਼ ਨਹੀਂ ਠਹਿਰਾਏ ਜਾ ਸਕਦੇ ਕਿ ਕੋਈ ਵੀ ਧਰਮ ਇਸ ਤਰ੍ਹਾਂ ਦੀਆਂ ਕਾਇਰਾਨਾ ਹਰਕਤਾਂ ਨੂੰ ਅਲਾਉ ਨਹੀਂ ਕਰਦਾ। ਧਰਮ, ਸਾਰੇ ਧਰਮ ਮਨੁੱਖਤਾ ਦਾ ਸੁਨੇਹਾ ਦਿੰਦੇ ਆ, ਮਾਨਵਤਾ ਦਾ ਸੁਨੇਹਾ ਦਿੰਦੇ ਆ। ਸੋ ਕਿਉਂਕਿ ਪੰਜਾਬ ਜਿਹੜਾ ਉਹ ਦੋਨੇ ਸਟੇਟਾਂ ਨੂੰ, ਯਾਨੀ ਕਿ ਜੰਮੂ ਕਸ਼ਮੀਰ ਨਾਲ ਵੀ ਸਾਡੀ ਹੱਦ ਲੱਗਦੀ ਹੈ ਤੇ ਪਾਕਿਸਤਾਨ ਨਾਲ ਵੀ ਸਾਡੀ ਹੱਦ ਲੱਗਦੀ। ਅਸੀਂ ਵੀ ਹਰ ਰੋਜ਼ ਡਰੋਨ ਫੜਦੇ ਰਹਿੰਦੇ ਹਾਂ, ਸਾਡੇ ਵੀ ਹਰ ਰੋਜ਼ ਕੋਈ ਨਾ ਕੋਈ ਥ੍ਰੈਟ, ਕੋਈ ਨਾ ਕੋਈ ਸਿਕਿਉਰਿਟੀ ਇਸ਼ੂਜ਼ ਆਉਂਦੇ ਰਹਿੰਦੇ, ਪਰ ਅਸੀਂ ਬਹੁਤ ਸਾਵਧਾਨ ਹਾਂ, ਚੌਕੰਨੇ ਹਾਂ, ਸਤਰਕ ਹਾਂ। ਇਸ ਕਰਕੇ ਐਕਟੀਵਿਟੀਜ਼ ਜਿਹੜੀਆਂ ਉਹਨਾਂ ਦੀਆਂ ਉਹ ਬਹੁਤ ਘੱਟ ਰਹੀਆਂ ਨੇ। ਔਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਉਹ ਇਕੱਠੇ ਹੀ ਸਾਰੇ ਹੁਣ ਜਿਹੜੇ ਗੈ ਅਸੀਂ ਕੋਈ ਡਰੋਨ ਫੜੇ ਨੇ, ਉਹਨਾਂ ਤੋਂ ਪਤਾ ਲੱਗਦਾ ਕਿ ਉਹ ਹੁਣ ਸਮਗਲਰ, ਗੈਂਗਸਟਰ ਇਹ ਸਾਰੇ ਇਕੱਠੇ ਹੀ ਹੋ ਗਏ। ਇੱਕੋ ਡਰੋਨ 'ਚ ਉਹ ਪਿਸਟਲ ਵੀ ਭੇਜ ਦਿੰਦੇ ਆ, ਪੈਸੇ ਵੀ ਭੇਜ ਦਿੰਦੇ ਆ ਤੇ ਡਰੱਗ ਵੀ ਭੇਜ ਦਿੰਦੇ। ਸੋ ਜਦੋਂ ਸ਼ਿਕੰਜਾ ਕੱਸਿਆ ਗਿਆ ਸਮਗਲਰਾਂ ਤੇ, ਤਾਂ ਉਹ ਪ੍ਰੈਸ਼ਰ 'ਚ ਨੇ ਹੁਣ ਕੀ ਕਰੀਏ, ਕੁਛ ਕਰੀਏ, ਕੋਈ ਗੜਬੜ ਕਰੀਏ, ਕੁਛ ਕੋਈ ਧਮਾਕਾ ਕਰੀਏ, ਕੋਈ ਆਹ ਕਰੀਏ। ਸੋ ਪੰਜਾਬ ਦੇ ਵਿੱਚ ਅਸੀਂ ਅਲਰਟ ਹਾਂ ਤੇ ਅੱਜ ਮੈਂ ਅਸੀਂ ਮੀਟਿੰਗ ਇੰਟੈਲੀਜੈਂਸ ਦੇ ਹੈੱਡ, ਵਿਜੀਲੈਂਸ ਦੇ ਹੈੱਡ, ਸਾਡੇ ਡੀਜੀਪੀ ਸਾਹਿਬ, ਚੀਫ ਸੈਕਟਰੀ ਸਾਹਿਬ, ਜਿੰਨੇ ਵੀ ਸਾਡੀ ਹਾਈ ਲੈਵਲ ਸਿਕਿਉਰਿਟੀ ਟੀਮ ਹੈ, ਉਹਨਾਂ ਮੀਟਿੰਗ ਹੋਈ ਹੈ ਤੇ ਅਸੀਂ ਕੁਝ ਪੁਆਇੰਟਸ ਜਿਹੜੇ ਨੇ ਉਹ ਡਿਸਕਸ ਕੀਤੇ ਨੇ। ਤੇ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪਹਿਲੇ ਹੀ ਇੰਨਾ ਇੰਨਾ ਅਲਰਟ ਰਿਹਾ ਜਾਵੇ ਕਿ ਉਹਨਾਂ ਨੂੰ ਪਤਾ ਲੱਗ ਜੇ ਕਿ ਇੱਥੇ ਜਾਣਾ ਮੁਸ਼ਕਲ ਹੈ, ਇੱਥੇ ਕੁਝ ਕਰਨਾ ਮੁਸ਼ਕਲ ਹੈ। ਸੋ ਪੰਜਾਬ ਨੂੰ ਸ਼ਾਂਤੀਪੂਰਵਕ ਸੂਬਾ ਰੱਖਣਾ, ਪੰਜਾਬ ਨੂੰ ਹੱਸਦਾ ਵਸਦਾ ਰੱਖਣਾ ਸਾਡਾ ਫਰਜ਼ ਹੈ। ਪੂਰੇ ਦੇਸ਼ ਦੇ ਵਿੱਚ ਵੈਸੇ ਤਾਂ ਇਹ ਅਟੈਕ ਨੈਸ਼ਨਲ ਸਿਕਿਉਰਿਟੀ ਦਾ ਇਸ਼ੂ ਹੈ। ਮੈਂ ਚਾਹੂੰਗਾ ਕਿ